ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ mundi family Vlogs ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਇਸੇ ਉਮੀਦ ਦੇ ਨਾਲ ਆਪਾਂ ਅੱਜ ਦਾ ਵਲੌਗ ਆ ਜਿਹੜਾ ਸ਼ੁਰੂ ਕਰਦੇ ਆ। ਟਾਈਮ ਜਿਹੜਾ 1 ਤੋਂ ਉੱਪਰ ਦਾ ਹੋ ਗਿਆ ਤੇ ਮੈਂ ਖਲਾਰਾ ਪਾਈ ਬੈਠੀ ਆ ਦੁਪਹਿਰੇ।
ਇਹ ਟੈਟੂ ਸਮਾਪਤ ਕੀਤਾ ਗਿਆ ਸੀ ਮੰਮੀ।
ਕੱਪੜਿਆਂ ਦਾ। ਤੇ ਤੁਸੀਂ ਦੇਖ ਸਕਦੇ ਹੋ ਅਲਮਾਰੀ ਪਿੱਛੇ ਖੁੱਲੀ ਆ। ਹਾਂ, ਤੇ ਜੁਝਾਰ ਨੇ ਕੱਢ ਲੀਆਂ ਐਲਬਮਸ, ਉਹ ਫੋਟੋਆਂ ਦੇਖਣ ਲੱਗਿਆ ਹੋਇਆ ਆਪਦੇ ਬਚਪਨ ਦੀਆਂ, ਸਾਡੇ ਵਿਆਹ ਦੀਆਂ
ਇਹ ਬਾਪੂ। ਇਹ ਦੇਖੋ ਕਿੰਨਾ ਵਧੀਆ ਸੀ।
ਤੇ ਸਾਰਿਆਂ ਦੀਆਂ ਹੀ, ਜਿਵੇਂ ਹਨਾ ਸਾਡੀਆਂ ਪੁਰਾਣੀਆਂ ਫੋਟੋਆਂ, ਮੇਰੀਆਂ, ਮੇਰੇ ਕੁਮਾਰੀ ਹੁੰਦੀ ਦੀਆਂ ਬਹੁਤ ਸਾਰੀਆਂ ਫੋਟੋਆਂ ਨੇ।
ਇਹ ਕੌਣ ਆ?
ਕੌਣ? ਮਾਮੀ ਹੈ ਤੇਰੀ। ਇਹ ਏਜਪ੍ਰੀਤ ਆ, ਏਜਪ੍ਰੀਤ।
ਇਹ ਮੰਮੀ ਨਹੀਂ ਹੈ। ਇਹ ਛੋਟੇ ਹੱਥ ਵਿੱਚ ਤੇ ਮੰਮੀ ਦੇ ਹੱਥ ਵਿੱਚ।
ਕੀ ਮਾਮੀ ਦੇ ਹੱਥ ਵਿੱਚ ਚੱਕਿਆ ਹੋਇਆ ਏਜਪ੍ਰੀਤ। ਮਾਮੀ ਦੇਖ ਜਦ ਕਿੰਨੀ ਪਤਲੀ ਸੀ, ਹੁਣ ਤਾਂ ਦੋ ਬਟਾਂਗਾ।
ਮੰਮੀ ਉਹਦਾ ਟੋਟੇ, ਮੰਮੀ ਦਾ ਟੋਟੇ ਵਰਗ ਲੱਗਦੀ ਉਹਦਾ।
ਉਦੋਂ ਭਾਬੀ ਪਤਲੀ ਹੁੰਦੀ ਸੀ, ਹੁਣ ਮੋਟੀ ਹੋ ਗਈ।
ਇਹ ਦੇਖ ਪੀਲਾ ਮੇਰਾ ਕਹਿ ਮੋਟਾ ਜਿਹਾ ਉਹ
ਬਚਪਨ ਦੀਆਂ ਫੋਟੋ ਦੇਖਣ ਲੱਗਿਆ ਹੋਇਆ। ਤੇ ਚਲੋ ਜੀ, ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ ਤੇ ਦੇਖਦੇ ਆ ਕੀ ਕੀ ਸ਼ੇਅਰ ਕਰਦੇ ਆ। ਤੇ ਮੈਂ ਖਲਾਰਾ ਪਾਇਆ, ਕੱਪੜੇ ਜਿਹੇ ਚੱਕਦੀ ਸੀ, ਆਪਦੀ ਅਲਮਾਰੀ ਸੈੱਟ ਕਰਦੀ ਸੀਗੀ। ਕੱਲ ਪਰਸੋਂ ਇਹਨਾਂ ਦੀ ਕਰੀ ਤੇ ਅੱਜ ਹੁਣ ਆਪਦੀ ਕਰਦੀ ਸੀਗੀ। ਜਦੋਂ ਆਪਾਂ ਅਲਮਾਰੀ ਖੋਲਦੇ ਆ ਫਿਰ ਬਹੁਤ ਸਾਰੀਆਂ ਚੀਜ਼ਾਂ ਨਿਕਲਦੀਆਂ ਨੇ ਆਪਣੇ ਕੋਲੇ।
ਪੈਸਾ ਵੀ ਨਿਕਲਿਆ ਉਹਦਾ।
ਬਹੁਤ ਪੈਸੇ ਵੀ ਨਿਕਲੇ ਹੁੰਦੇ, ਹਾਲੇ ਤੱਕ ਕੋਈ ਪੈਸਾ ਨਹੀਂ ਨਿਕਲਿਆ ਮੇਰੀ ਅਲਮਾਰੀ ਚੋਂ।
ਨਿਕਲਿਆ, ਮੈਂ ਦੇਖਿਆ ਇਹ ਬਟੂਏ ਵਿੱਚ 1 ਰੁਪਈਆ।
ਹਾਂ, ਤੇਰੀ ਕਿਹੜੇ ਬਟੂਏ 'ਚ? ਬਟੂਆ ਬਟੂਆ ਜੀ ਯਾਰ ਕਹਿੰਦਾ ਬਟੂਆ ਆ, ਬਟੂਏ 'ਚ 1 ਰੁਪਈਆ।
ਪਰ
ਕਿੱਟ ਹੁੰਦੀ ਆ ਬੇਟਾ, ਕਿੱਟ ਹੁੰਦੀ ਆ ਇਹ ਕਿੱਟ।
ਕੱਟੀ ਗਈ ਹੈ। ਟੁੱਟੀ ਆ ਦੂਜਾ ਮਰਜ਼ੀ ਉੱਤੇ ਲੱਗਾ ਪਰ ਬਟੂਆ ਹੀ ਆ ਕੀ ਚ ਪੈਸੇ
ਕਿੱਥੇ 1 ਰੁਪਈਆ ਇਹ 'ਚ? ਖਾਲੀ ਆ, ਗਰੀਬ ਦੇ ਸਾਰੇ ਪਰਸ ਖਾਲੀ ਹੋਏ ਪਏ ਆ।
ਮੈਨੂੰ ਦੇ ਦੇ 1 ਰੁਪਈਆ ਇਹਦੇ ਵਿੱਚ।
ਹਮ ਮੈਂ ਵੀ ਨੰਗ, ਮੇਰਾ ਬਾਪ ਵੀ ਨੰਗ। ਉਹਨੇ 2 ਰੁਪਈਏ ਨਿਕਲੇ, ਨੰਗ ਨਹੀਂ ਹੈਗੇ।
ਅਰੇ ਦੇ
ਨਾ, ਖਾਲੀ ਨਹੀਂ ਰੱਖੀਦਾ ਹੁੰਦਾ।
ਤੂੰ ਖਾਲੀ ਰੱਖੀ ਦਾ ਤਾਂ ਬਾਪੂ ਦੇ ਖਾਲੀ ਪਏ ਆ।
ਫੋਟੋਆਂ ਨੇ ਇਹਦੇ ਵਿੱਚ, ਇਹਦੇ ਵਿੱਚ ਵੀ ਫੋਟੋਆਂ ਨੇ ਸਾਡੀਆਂ।
ਇਹਦੇ ਵਿੱਚ ਕੀ ਆ? ਜੁਝਾਰ ਵੀਰ ਜੇ 47।
ਜੁਝਾਰ ਨਿੱਕਾ ਜਿਹਾ, ਜੁਝਾਰ ਵੀਰ 4724 ਸਕੂਲੋਂ ਆਈ ਹੋਈ ਆ ਮੁੜ ਕੇ ਫੋਟੋ। ਇਹਨਾਂ ਸਕੂਲ ਵਾਲੇ ਮੋੜ ਦਿੰਦੇ ਹੁੰਦੇ ਆ ਫੋਟੋ। ਇੱਕ ਹੋਰ ਆ ਜੁਝਾਰ ਦੀ,
ਇਹ ਦੇਖ ਲੈ ਮੈਂ ਜਿੱਤਿਆ ਹੋਇਆ।
ਜਿੱਤਿਆ ਹੋਇਆ ਜੁਝਾਰ। ਇੱਥੇ ਅਲਮਾਰੀ 'ਚੋਂ ਬਹੁਤ ਕੁਛ ਨਿਕਲਣਾ, ਖਲਾਰਾ ਨਾ ਪਾ ਦੀ।
ਅਜੇ ਤਾਂ ਹਜੇ ਆਪ ਜਿੱਤਣੀਆਂ ਮੈਡਲ ਹੈ ਸਿੱਧੀ ਤੋਂ।
ਹੈ ਨਹੀਂ ਪੈਸੇ ਪੂਸੇ ਤਾਂ ਹੈ ਨਹੀਂਗੇ, ਜੇ ਹੁੰਦੇ ਤਾਂ ਸ਼ਾਪਿੰਗ ਕਰਿਆ।
ਇਹ ਦੇਖ, ਇਹਦੀ ਇੱਕ ਫੋਟੋ
ਨਿੱਕੀ ਫੋਟੋ, ਨਿੱਕੀ ਫੋਟੋ ਰੱਖ ਦੇ।
ਇੱਕ ਉੱਥੇ ਪਈ ਆ।
ਆ ਕਿੱਟ ਬਹੁਤ ਸੋਹਣੀ ਆ ਮੇਰੀ, ਖੰਨੇ ਤੋਂ ਲਿਆਂਦੀ ਹੋਈ ਆ, ਖੰਨੇ ਤੋਂ।
ਮੰਮੀ, ਮੰਮੀ,
ਹਾਂਜੀ,
ਉਹ ਬੜੀ ਫੋਟੋ ਬਣਾ, ਇਹਦੇ ਵਿੱਚ ਬਹੁਤ ਵਧੀਆ ਲੱਗੂ ਉਹ ਵਾਲੀ।
ਕਿਹੜੀ ਫੋਟੋ? ਨਹੀਂ, ਉਹ ਤਾਂ ਮੈਂ ਫਰੇਮ 'ਚ ਪਾ ਕੇ ਰੱਖਣੀ। ਇੱਕ ਫੋਟੋ ਦਿਖਾਵਾਂ ਸਾਡੀ।
ਇਹਦੇ ਵਿੱਚ ਵੀਰਾ ਨਹੀਂ ਆ ਤੇ ਵੀਰਾ ਤਾਂ ਔਰ ਘੈਂਟ ਹੁੰਦੀ।
ਕੌਣ ਸੋਹਣਾ ਤਿੰਨਾਂ 'ਚ ਦੱਸਿਓ।
ਹਾਂ, ਮੈਂ ਸੋਹਣਾ।
2015 ਦੀ ਆ ਇਹ। 15 ਦੀ ਹੈ ਕਿ 14 ਦੀ?
ਪਤਾ ਨਹੀਂ।
15 ਚ ਲਾਇਆ ਤੀ ਤੈਨੂੰ ਪੜ੍ਹਨੇ।
ਹਾਂ, ਇਹ ਕੀ?
ਸੋਹਣੀ ਆ। ਚਲੋ ਜੀ, ਮੈਂ ਤਾਂ ਕੱਪੜੇ ਚੱਕ ਲਾਂ। ਇਹ ਕੀ ਆ?
ਛੋਟੇ ਜਿਹੇ
ਮੇਰੀ ਆ ਸਕੂਲ ਟ੍ਰਿਪ ਦੀ ਫੋਟੋ।
ਮੰਮੀ ਜਦੋਂ ਆਪਾਂ ਤੇ ਜਾਈ ਆਈ ਸੀ।
ਹੋਰ ਕੀ, ਅਸੀਂ ਵੀ ਟ੍ਰਿਪਾਂ ਤੇ ਜਾਂਦੇ ਹੁੰਦੇ ਸੀ, ਦੇਖ ਲਓ। ਹਾਏ, ਇਹ ਨਿਆਣੇ ਹੈਰਾਨ ਮੰਨਦੇ ਨੇ ਗੱਲਾਂ ਸੁਣ ਸੁਣ ਕੇ। ਲੈ ਵੀ ਕਹਿੰਦੇ ਤੁਸੀਂ ਵੀ ਆਏ ਕਰਦੇ ਸੀ। ਆਹੋ ਭਾਈ, ਅਸੀਂ ਵੀ ਕਰਦੇ ਸੀ।
ਇਹਨਾਂ ਦੇ ਭਾਈ ਕਾਲੇ ਪੱਥਰ ਪੁੱਠੇ
ਆਲੇ ਬਟੂਏ 'ਚ ਪੈਸੇ ਕੌਣ ਕੌਣ ਪਾ ਕੇ ਰੱਖਦਾ?
ਪੈਸੇ ਥੋੜੀ ਆ, ਇਹਦੇ ਵਿੱਚੋਂ ਹੀਰਾ ਪੈਂਦਾ ਓਏ ਹੀਰਾ।
ਚਾਂਦੀ ਦੀਆਂ ਚੂੜੀਆਂ ਇੱਕ ਮੈਂ ਪਾਈ ਹੋਈ ਆ, ਹੁਣੇ ਪਾਈ ਆ ਕੱਢ ਕੇ।
ਇਹ ਕੀ ਗਿਆ ਵਾਦੇ ਦੋਨੇ ਵਾਲਿਆਂ ਦੇ ਮਤਲਬ
ਮੈਂ ਤਾਂ ਇਹ ਵੀ ਨਹੀਂ ਪੈਂਦੀ, ਪਤਾ ਨਹੀਂ ਕੀ ਹੋ ਜਾਂਦਾ, ਮੈਂ ਆਹ ਹੱਥ 'ਚ ਕੁਝ ਵੀ ਨਹੀਂ ਪਾ ਸਕਦੀ ਗੀ। ਘਬਰਾਹਟ ਹੋਣ ਲੈਂਦੀ, ਘਰਾਟਾ ਹੋਣ ਲੱਗਦੇ।
ਰਾਤੀ ਮਾਸੜ।
ਜ਼ਹਿਰ ਦਾ ਖਾਣਾ ਮੈਨੂੰ ਘਰਾਟਾ, ਮੈਂ ਤਾਂ ਕੜਾ ਪਾ ਕੇ ਰੱਖਦੀ ਆ ਇਕੱਲਾ। ਇਹ ਵੀ ਵਿੱਚੇ ਰੱਖ ਦੇਣੀ ਆ ਬਸ। ਮੈਂ ਤਾਂ ਹੁਣ ਬਿੰਦਕ ਪਾ ਲਈ।
ਮੰਮੀ ਰਾਤੀ ਮਾਸੜ।
ਹਟ ਜਾ, ਕਾਹਨੂੰ ਯਾਦ ਕਰਾਈ ਜਾਨਾ, ਬਚਪਨ ਨਾ ਯਾਦ ਕਰਾ। ਚਲੋ ਜੀ, ਚੱਕੀਏ ਕੱਪੜੇ ਕੁੱਪੜੇ। ਖਲਾਰਾ ਪਾਇਆ ਪਿਆ, ਵਿੱਚ ਹੀ ਸਿਲਕ ਦੇ ਸੂਟ ਸੁੱਟੇ ਪਏ ਆ। ਮੈਂ ਕਦੇ ਕਦੇ ਨਹੀਂ ਆਪਦੀ ਅਲਮਾਰੀ, ਹੁਣ ਕਈ ਸਾਲ ਹੋ ਗਏ ਸੈੱਟ, ਕਈ ਸਾਲ ਹੋ ਗਏ, ਮਤਲਬ ਹੋਏ ਗਿਆ ਸਾਲ ਡੇਢ ਸਾਲ ਸੈਟਿੰਗ ਨਹੀਂ ਕਰੀ।
ਵਿੱਕੀ ਸਿਰ ਜਦੋਂ ਤੈਨੂੰ ਮਾਰੀ ਗਈ।
ਇਹੋ ਜਿਹੇ ਸੂਟਾਂ ਦਾ ਬੰਦਾ ਕੀ ਕਰੇ, ਕਿੱਥੇ ਪਾਵੇ ਇਹਨਾਂ ਨੂੰ? ਕਲਰ ਬਹੁਤ ਪਿਆਰਾ ਹੈਗਾ।
ਮੰਮੀ ਇਹ
ਇੰਨੇ ਮਹਿੰਗੇ ਲੈ ਲੈ ਕੇ।
ਕਦੋਂ ਮੈਂ ਕੇ ਲੱਤੇ ਸੀ?
4000 ਦਾ ਇਹ।
ਉਹ ਛੋਟਾ ਬੜਾ ਪਰੇ।
ਪਿਓਰ ਸਿਲਕ, ਕਦੇ ਪਾਇਆ ਨਹੀਂ ਕਰਿਆ, ਇੱਕ ਵਾਰੀ ਵਿਆਹ ਤੇ ਪਾ ਲਿਆ ਉਹ।
ਸਾਡੀ ਫੈਮਿਲੀ ਦੇਖੋ, ਇਹ ਕੀ ਆ?
ਇਹ 'ਚ ਪਾ ਕੇ ਰੱਖ। ਹਾਲੇ ਤਾਂ ਇੱਕ ਟੈਚੀ ਭਰ ਕੇ ਬੈੱਡ 'ਚ ਰੱਖਿਆ ਪਿਆ।
ਟੈਚੀ ਟੈਚੀ, ਉਹਦੇ ਵਿੱਚੋਂ ਕਿੰਨਾ ਕੋਲ ਨਿਕਲੂ ਉਹ ਦੇਖੋ।
ਨਹੀਂ, ਉਹ 'ਚ ਮੇਰੇ ਸੂਟ ਹੀ ਆ। ਇਹ ਕਾਲਾ ਸਿਲਕ ਦਾ, ਇਹ ਤਾਂ ਮੈਂ ਪਾ ਲੈਣੀ ਹੁੰਦੀ ਆ। ਇਹਦਾ ਕਲਰ ਇਦਾਂ ਦਾ ਵੀ ਮਤਲਬ, ਓਏ, ਕਲਰ ਇਹਦਾ ਇਦਾਂ ਦਾ ਹੈ ਵੀ ਆਪਾਂ ਇਹਨੂੰ ਵਿਦਆਊਟ ਵਿਆਹ ਸ਼ਾਦੀ ਤੋਂ ਵੀ ਪਾ ਸਕਦੇ ਆ।
ਇਹ ਕਿਹਨੂੰ
ਇਹ ਮੇਰੇ ਖਿਆਲ ਮੈਂ ਜੁਝਾਰ ਦੇ ਸਕੂਲੇ ਫੰਕਸ਼ਨ ਤੇ ਪਾ ਕੇ ਗਈ ਸੀਗੀ।
ਮੰਮੀ, ਇਹ ਕਿਹਨੂੰ ਕੱਟਦਾ ਸੀਗਾ?
ਇਹਦਾ ਕਲਰ ਬਹੁਤ ਪਿਆਰਾ। ਮੈਨੂੰ ਕੀ ਪਤਾ, ਕੋਈ ਹੋਣਾ ਮੇਰਾ ਦੁਸ਼ਮਣ ਬਣ ਗਿਆ ਉਹ, ਮੈਂ ਨਾਲੋਂ ਫੋਟੋ ਕੱਟਦੀ। ਬਚਪਨ ਦੀਆਂ ਫੋਟੋਆਂ ਨੇ, ਕਾਹਨੂੰ ਦਿਖਾਈ ਜਾਂਦਾ।
ਉਦੋਂ ਸਾਡੀ ਮੰਮੀ ਕਹੇ ਹੁੰਦੀ ਸੀ ਤੇ ਆ ਵਿੱਚ ਸੀ। ਸਾਡੇ ਇਲਾਕੇ ਦਾ ਪ੍ਰਿੰਸੀਪਲ ਜੀ ਜੀ ਫੋਟੋ ਦੀ ਸਾਡੇ
ਉੱਠ ਕੇ ਨਹਾਇਆ ਅੱਜ, ਇਹ ਹਾਲੇ ਤੱਕ ਨਹੀਂ ਨਹਾਤਾ ਗਾ।
ਸਾਡੇ ਇਲਾਕੇ ਦਾ ਪ੍ਰਿੰਸੀਪਲ ਜੀ।
ਤੇਰਾ ਕਿਹੜਾ ਰਾਂਝਾ?
ਮੰਮੀ ਇਹ ਕੀ?
ਬਲਿਹਾਰ ਬਲਿਹਾਰ ਨਿੱਕਾ ਹੁੰਦਾ।
ਇਹ ਪਰੀਤੀ
ਪ੍ਰੀਤੀ ਨਹੀਂ ਹੈਗੀ, ਹਟ ਜਾ, ਪ੍ਰੀਤੀ ਥੋੜੀ ਆ ਉਹ ਆ ਬੜੀ ਮੰਮੀ ਆ ਤੁਹਾਡੀ ਉਧਰਲੀ ਬੜੀ ਐਨਕ।
ਕੌਣ? ਅਨਕੋ ਅਨਕੋ
ਵੀਡੀਓ 'ਚ ਬੋਲੀ ਜਾਂਦੀ ਆ, ਜੇ ਉਹਨਾਂ ਨੇ ਦੇਖ ਲਈ ਵੀਡੀਓ ਦੇਖ ਲੈਣ, ਸਾਨੂੰ ਕਿਹੜਾ ਡਰ ਮਾਰਿਆ।
ਦੇਖਦੇ ਆ ਸਾਰੇ ਦੇ।
ਜਦੋਂ ਐਨਕਾਂ ਲਾਉਂਦੀ ਨੇ ਮੈਂ ਤਾਂ ਜਹਾਰ ਨੂੰ ਵੀ ਕਹਿ ਦਿੰਦੀ ਐਨਕੂ, ਮੈਂ ਜਹਾਰ ਮੈਨੂੰ ਕਹਿ ਦਿੰਦਾ ਐਨਕੂ।
ਹਟ ਪਰੇ
ਆਹ ਤਾਂ ਮੈਂ ਪਾਇਆ ਸੀ ਵੀਡੀਓ ਦੇ ਵਿੱਚ ਇੱਕ ਦੋ ਵਾਰੀ, ਬਹੁਤ ਪਸੰਦ ਕੀਤਾ ਸੀ ਤੁਸੀਂ ਆਹ ਮੇਰਾ ਸੂਟ, ਸਰਦੀਆਂ ਦੇ ਵਿੱਚ ਪਾਇਆ ਕਰਾਂਗੇ।
ਐਨਕੋ ਇਹ ਤਾਂ ਲੱਕੜੀ ਇਹਦੇ ਤੋਂ ਉਹ ਤਾਂ ਮੈਂ ਗਰਮੀ ਵਾਲਾ ਇਹ ਤਾਂ ਉਹੀ ਲੱਕੜ ਜਿਹਾ ਬਣਾ ਹੋਇਆ ਇਹ ਤੋਂ ਕਰਤਾ ਮੁੰਡੇ ਫੋਟੋ ਕਰ ਕਰਤਾ।
ਇਹ ਵੀ ਟੈਚੀ ਚੋਂ ਪਤਾ ਨਹੀਂ ਕਿਵੇਂ ਨਿਕਲੇ ਹੋਏ ਨੇ, ਇਹ ਤਾਂ ਟੈਚੀ 'ਚ ਰੱਖੇ ਹੋਏ ਸੀ।
ਟੈਚੀ ਟੈਚੀ ਇਹ ਚਲੋ ਚਲੀ ਕਰਦੇ ਚੱਲ ਤੇ ਕਰ
ਜਦ ਆਹ ਸਰਦੀਆਂ ਵਾਲਾ ਸੂਟ ਦਿਖਾਈ।
ਤੇ ਕਰ ਤਾਂ ਫਿਰ
ਆਹ ਪਛਾਣਿਓ ਕੌਣ ਆਹ ਵਾਲਾ, ਆਹ ਕੌਣ ਆ, ਇਹਨੂੰ ਪਛਾਣ ਕੇ ਦੱਸੋ।
ਉਹਦੀ ਪੱਤਾ ਖੜਾ ਕਰ ਭਾਈ। ਆ ਚਲੋ ਖੜਾ
ਆ ਵੀ ਹੁਣ ਲੈ ਕੇ ਆਏ ਲੱਗਦਾ ਵੀ ਉਹੀ ਲੈ ਲਿਆ ਸੀ, ਪਰ ਇਹ ਸੋਹਣਾ ਤਾਂ ਲੱਗਦਾ।
ਇਹ ਇੱਕ ਦੋ ਵਾਰੀ ਪਾਇਆ ਹੁਣ।
ਕਿੱਦਾਂ ਲੱਗਦਾ? ਵਧੀਆ ਲੱਗਦਾ ਨਾ।
ਇਹ ਲੱਤੇ ਦਾ ਪਲੇਠੀ ਵਾਲੀ
ਸਿਰ ਤੇ ਤਾਂ ਰਹਿੰਦਾ ਨਹੀਂ ਇਹ ਦੁਪੱਟਾ
ਕਿਉਂ
ਨਾ, ਸਿਰ ਤੇ ਨਹੀਂ ਖੜਦਾ ਗਾ।
ਪਾਕਿਸਤਾਨੀ ਹੈ?
ਪਾਕਿਸਤਾਨੀ ਆ, ਪਤਾ ਨਹੀਂ ਕਿਹੜਾ ਇਹ, ਅਫਗਾਨੀ ਆ ਖਨੀ ਪਾਕਿਸਤਾਨੀ ਆ। ਸੋਹਣਾ ਲੱਗਦਾ,
ਇਹ ਕੌਣ?
ਲੈ ਲਈਦੇ ਨੇ, ਪਾ ਲਾਂਗੇ ਕਦੇ ਕਦੇ। ਪਰਮ ਵੀਰਾ ਆ ਤੇ ਨਾਨੀ ਉਹ ਕਿੰਨੀ ਘੈਂਟ ਸੀ।
ਕਿੰਨਾ ਕਿੱਥੇ ਕਿੱਥੇ
ਆ ਦੇ ਖੜੀ ਆ ਦੇ, ਆ ਦੇ ਦਿਖਾਈ।
ਇਹ ਮੈਂ ਨਾਨੀ ਨੂੰ ਪਾਈ
ਹਾਂ ਹਾਏ ਮੰਮੀ ਉਦੋਂ ਕਿੰਨੇ ਸੋਹਣੇ ਸੀਗੇ।
ਪੁੱਤੋ।
ਪੋਤਾ ਹੋਇਆ ਸੀ ਅਗਲੇ ਦੇ, ਪੰਜੀਰੀ ਲੈ ਕੇ ਗਏ ਸੀ। ਆ ਮੇਰੇ ਮੰਮੀ, ਆ ਮੇਰੇ ਮੰਮੀ ਆ, ਮੇਰੀ ਵੱਡੀ ਭੈਣ। ਆਹਾ ਨਹੀਂ ਪਤਾ ਕੌਣ ਆ, ਤੁਸੀਂ ਪਛਾਣ ਲਿਓ।
ਹਾਂ ਮੈਂ ਆਪ
ਆ ਮੇਰੇ ਮਾਮੇ ਦੀ ਕੁੜੀ ਆ, ਮੇਰੇ ਭਰਾ ਦੀ ਸਾਲੀ।
ਇਹ ਓਏ ਮੈਂ ਦੱਸ ਦਿੱਤਾ ਕਿਹੜੀ ਆ ਆਪ ਗੱਲ।
ਹਾਂ ਆ ਨਹੀਂ ਪਤਾ ਇਹਨੂੰ, ਤੁਸੀਂ ਦੱਸਿਓ। ਆਹ ਵਾਲਾ
ਉਹਦੀ ਵਿੱਚ ਬਣਾਈ ਖੜੀ ਹੈ ਨਾ ਉਹ।
ਉਹ ਮੰਮੀ ਹੋਈ ਆ।
ਇਹ ਨਹੀਂ ਦਿਖਾ
ਯਾਰ ਕਾਰੂ ਖਲਾਰਾ ਪਾਈ ਜਾਂਦੇ, ਹਟ ਜਾ।
ਟੋਟੀ ਜਾਂਦੇ ਹੋਏ ਤੇ ਖਿੱਚੀ ਲੱਗ।
ਅਸੀਂ ਤਾਂ ਉਹੀ ਖਿੱਚ ਲੈਂਦੇ ਸੀ ਕਮਲਿਆਂ ਵਾਂਗੂ, ਉਦੋਂ ਸਾਡੇ ਕੋਲ ਕੈਮਰਾ ਹੁੰਦਾ ਸੀਗਾ, ਬਸ ਕੈਮਰਾ ਹੁੰਦਾ ਸੀ, ਰੀਲ ਪਈ ਹੁੰਦੀ ਸੀ ਵਿੱਚ, ਚੱਕ ਕੇ ਕਮਲਿਆਂ ਵਾਂਗ ਫੋਟੋਆਂ ਖਿੱਚੀ ਜਾਈਦੀਆਂ ਨੇ। ਹੁਣ ਹੱਥ 'ਚ ਮੋਬਾਈਲ ਹੁੰਦਾ, ਹੁਣ ਕਦੇ ਖਿੱਚੀ ਨਹੀਂ ਫੋਟੋ।
ਹਾਂ ਮੇਰਾ ਤੇਰਾ ਪੱਛੀ ਬਾਜੀ ਇਹ ਇਹ ਤਾਂ ਚਾਰ ਘਰ ਆ।
ਆ ਤਿੰਨੇ ਨਿਆਣੇ ਕੈਨੇਡਾ ਚਲੇ ਗਏ, ਅਸੀਂ ਦੋਵੇਂ ਮਾਂ ਪੁੱਤ ਇੱਥੇ ਆ।
ਹਾਂ ਅਮਰੀਆ ਅਮਰੀਆ ਇਹ ਤਿੰਨੇ ਨੇ ਆ।
ਚੱਲ ਇੱਧਰ ਕਰ ਲਾ ਹੁਣ ਇਹਨਾਂ ਨੂੰ।
ਇਹ ਤਿੰਨੇ ਆਏ ਕੌਣ ਨੇ?
ਇੱਕ ਭੋਲੂ ਆ, ਇੱਕ ਰਮਨ ਆ, ਇੱਕ ਦਮੂ ਆ।
ਇੱਕ ਸਮੂਹ ਸਮੂਹ ਸਮੂਹ।
ਕੰਮ ਜਾਣਾ ਹੋਵੇ।
ਆ ਵੀ ਸੂਟ ਮੇਰੇ ਖਿਆਲ ਨਾਲ ਮੈਂ ਇੱਕ ਦੋ ਕੁ ਵਾਰੀ ਪਾਇਆ।
ਇਹ ਰੱਖ ਕੇ ਨਾ ਪ੍ਰਿੰਸੀਪਲ।
ਬਾਅਦ ਚ ਅਕਲ ਆਉਂਦੀ ਆ ਵੀ ਇਹ ਖਰੀਦਣੇ ਨਹੀਂ ਚਾਹੀਦੇ ਇੰਨੇ ਮਹਿੰਗੇ। ਉਦੋਂ ਤਾਂ ਦੁਕਾਨ 'ਚ ਜੀ ਕਰਦਾ ਹੁੰਦਾ ਵੀ ਆਹ ਵੀ ਲੈ ਲਓ, ਆਹ ਵੀ ਲੈ ਲਓ।
ਕਮਲੇ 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 ਕਮਲੇ।
ਵੈਸੇ ਲਾਈਨਿੰਗ ਵਾਲੇ ਘੱਟ ਲੈਣੇ ਚਾਹੀਦੇ ਆ। ਲਾਈਨਿੰਗ ਵਾਲੇ ਕੱਪੜਾ ਆਪਾਂ ਲੈ ਤਾਂ ਲੈਂਦੇ ਆ, ਉਹ ਪੈਂਦਾ ਨਹੀਂਗਾ।
ਪ੍ਰੀਤ, ਇਹ ਭਾਈ ਤੇਰੀ ਭੈਣ, ਫੇਰ ਡੈਡੀ ਦੀ।
ਆ ਮੇਰੇ ਵਿਆਹ ਦਾ ਦੁਪੱਟਾ,
ਤੇਰਾ ਪ੍ਰਿੰਸੀਪਲ ਤੇਰਾ ਪ੍ਰਿੰਸੀਪਲ।
ਸਿੱਧਾ ਦੁਪੱਟਾ ਵਿਆਹ ਨੂੰ ਦਿੱਤਾ ਸੀਗਾ ਮੇਰੇ ਤੇ, ਇਹ ਸਹੁਰਿਆਂ ਵੱਲੋਂ ਦਿੱਤਾ ਗਿਆ ਸੀ।
ਕਿਹਦੇ ਸੋਹਣਿਆ
ਮੇਰੀ ਆਵਾਜ਼ ਪਤਾ ਨਹੀਂ ਆਉਂਦੀ ਹੈ ਵਿੱਚ, ਪਤਾ ਨਹੀਂ।
ਆਦੀ ਹੈ।
ਫੀਲਿੰਗਾਂ ਫੀਲਿੰਗਾਂ ਚੱਕੋ ਫੀਲਿੰਗਾਂ।
ਠੀਕ ਦੇਖ ਲਾ,
ਚਲੋ ਜੀ, ਮੈਂ ਫਟਾਫਟ ਕੱਪੜੇ ਚੱਕ ਲਵਾਂ।
ਠੀਕ ਕਰ।
ਯਾਰ, ਇਹਦੇ ਨਾਲ ਸੋਹਣਾ ਲੱਗਦਾ ਦੇਖੀ,
ਹਾਂ, ਮੈਂ ਇਹ ਦੇਖ ਲਾ, ਫੁੱਲ ਪੰਛੀ ਵਾਲੇ
ਇਹਦੇ ਨਾਲ ਮੈਚ ਖਾਂਦਾ। ਲੈ ਲਿਆ ਕਰਾਂ।
ਲਿਆ ਕਰ।
ਇਹ ਏਦਾਂ ਗਲ ਨੂੰ ਲੜਦਾ, ਇਹਦੇ ਉੱਤੇ ਆਹ ਜਿਹੜੀ ਮਕੈਸ਼ ਜੀ ਲੱਗੀ ਹੋਈ ਹੈ ਨਾ, ਇਹ ਗਲ ਨੂੰ ਖਾਂਦੀ ਆ, ਲੜਦੀ ਆ। ਉਦੋਂ ਵੀ ਮੇਰੇ ਲੜਦੀ ਹੁੰਦੀ ਸੀਗੀ। ਇਹਦੇ ਨਾਲ ਸੂਟ ਬਣਾਵਾਂਗੇ ਆਪਾਂ। ਕਿੱਦਾਂ ਦਾ ਸੂਟ ਬਣੂਗਾ ਇਹਦੇ ਨਾਲ? ਰੈੱਡ ਨਾਲ ਸਿਲਵਰ ਜਿਹਾ ਬਣ ਜਾਊਗਾ ਹਨਾ, ਸਿਲਵਰ ਬਣਾ ਲਾਂਗੇ, ਸੋਹਣੀ ਲੱਗਦੀ ਆ।
ਲੱਚੇ ਦਾ ਇਹ ਲੱਚੇ ਦਾ ਪੰਛੀ ਵਾਲੇ
ਬਾਹਰ ਰੱਖ ਦਿਆਂਗੇ।
ਆ ਕੱਟਿਓ ਭਲਾ ਚਿੱਟਾ ਹੋ ਗਿਆ ਇਹ ਕੌਣ ਤੇ ਕਰਦਾ।
ਇੱਕ ਆਹ ਦੁਪੱਟਾ
I begin to. I begin to.
ਆਹ ਦੇਖੋ ਜੀ, ਠੰਡ ਲੱਗਦੀ ਆ, ਉੱਪਰ ਏਸੀ ਲਾਇਆ ਹੋਇਆ ਦੇਖੋ।
ਇਹ ਛਾਤੀਆਂ ਹੋ ਗਈਆਂ ਬਾਈ।
ਸਰਦੀਆਂ ਹੋ ਗਈਆਂ। ਕਹਿੰਦਾ ਮੱਖੀਆਂ ਤੰਗ ਕਰਦੀਆਂ ਮੈਨੂੰ, ਪਤਾ ਨਹੀਂ ਮੱਖੀਆਂ ਕਮਰੇ 'ਚ ਕਿਵੇਂ ਆ ਗਈਆਂ। 2 ਮਿੰਟ ਲਈ ਸਰਦੀਆਂ ਹੋ ਗਈਆਂ।
ਹੋ ਗਈਆਂ ਸਰਦੀਆਂ, ਬਿਨਾਂ ਬੂਟੇ ਪਾਣੀ ਤੋਂ ਸੁੱਕਦੇ ਨਹੀਂ। ਅੱਜ ਤਾਂ ਆਪੇ ਟੁੱਟ ਕੇ ਬਾੜੀ ਭਰ ਗਈ, ਟੋਆ ਭਰ ਗਿਆ। ਮੈਂ ਚੰਗਾ ਪਿਆ,
ਰੂੜੀ ਵਾਲਾ ਟੋਆ ਪਾਣੀ ਨਾਲ ਭਰਤਾ। ਤੁਸੀਂ ਕਿੱਥੇ ਸੀ?
ਮੈਂ ਤੇ ਪੈ ਗਿਆ ਮਿੰਟ।
ਸਾਰੀ ਰੂੜੀ ਪਾਣੀ ਨਾਲ ਭਰਤੀ, ਮੋਟਰ ਚੱਲਦੀ ਸੀ।
ਹੁਣ ਵੱਢ ਨੂੰ ਛੱਡ ਕੇ ਆਇਆ ਉਹ ਚਲੀ।
ਜੇ ਲਿਆ ਦੇ ਜਾ ਰੇ। ਆ ਤੁਸੀਂ ਸਾਰੇ ਪੀ ਗਏ।
ਤੂੰ ਕਹਿੰਦੀ
ਮੈਂ ਤਾਂ ਕਿਹਾ ਚੱਲ ਛੱਡ ਦੋਗੇ ਘੁੱਟ, ਮੈਂ ਸਕੈਸ਼ ਬਣਾਇਆ ਸੀ, ਸਾਰੇ ਹੀ ਪੀ ਗਏ।
ਤੇ ਮੈਨੂੰ ਕੀ ਪਤਾ ਸੀ ਮੈਂ ਦੁੱਧ ਪੀਤਾ ਹੋਇਆ। ਹੁਣ ਬਾਹਰ ਤਾਂ ਤੇ ਆ ਜਾਂਦਾ ਮਸਲਾ।
ਭੱਜ ਬਣ ਤੜ ਗਿਆ ਚਾਤਾ ਲੱਪਾ ਕਿੱਥੇ।
ਉਧਰ ਕੱਪੜੇ ਜਾ ਕੇ ਆਈਆਂ, ਹੁਣ ਇੱਧਰ ਪਏ ਨੇ। ਹਾਲੇ ਧੋਣ ਵਾਲੇ ਉੱਪਰ ਪਏ ਨੇ, ਹਾਲੇ ਕੱਪੜੇ ਨਹੀਂ ਹੁੰਦੇ ਪਾਉਣ ਨੂੰ।
ਕੱਪੜੇ ਕੱਪੜੇ ਬਈ ਛੱਟੇ ਗਏ ਜੋ ਕਿਹਨੇ ਖਰੀਦਿਆ, ਛੱਟੇ ਗਏ ਲੈ ਜਾਓ।
ਜਿਹੜੇ ਪਾਉਣ ਵਾਲੇ ਨੇ ਉਹ ਤਾਂ ਟੰਗਣ ਵਾਲੇ ਹੀ ਨੇ। ਆਹ ਕੁੜਤੇ ਪਜਾਮੇ ਤਾਂ ਟੰਗੇ ਦੇਣੇ ਨੇ, ਟੀ ਸ਼ਰਟਾਂ, ਕੁੜਤੇ ਪਜਾਮੇ ਆ ਮੈਂ ਵੀ ਪਾਏ ਜਾਣਾ। ਮੇਰਾ ਹੀ ਹੋਇਆ ਨਿਕਲਣਾ, ਦੋ ਸੂਟ ਉਹ ਪ੍ਰੈਸ ਕਰਨ ਵਾਲੇ ਨੇ। ਲਿਆ ਧੋਣੀ ਹੈ ਬਿੰਦਕ ਨੂੰ। ਸਾਰੀ ਦਿਹਾੜੀ ਕੰਮੇ ਨਹੀਂ ਮੁੱਕਦਾ। ਮਸ਼ੀਨ ਤੇ ਕਹਿੰਦੀ ਸੀ ਸੂਟ ਕੱਟਿਆ ਪਿਆ ਉਹ ਸਿਉਂ ਨੂੰ, ਬਸ ਫਿਰ ਤੁਰ ਕੇ ਸਾਰਤਾ ਮੈਂ ਵੀ। ਅੱਜ ਫੇਰ ਨਹੀਂ ਸਿਉਂਤਾ।
ਅੱਜ ਤਾਂ ਕੱਲ ਨਾ ਵੀ ਗਰਮੀ ਬਹੁਤ।
ਗਰਮੀ ਲੱਗਦੀ ਹੈ ਇੱਥੇ, ਜੇ ਮੈਂ ਉਰੇ ਬੈਠ ਕੇ ਮਾਂ ਚਲਾਉਣੀ ਆ ਮਸ਼ੀਨ, ਫਿਰ ਹਜ਼ਾਰ ਖਿੱਚ ਜਾਂਦਾ, ਮੰਮੀ ਖੜਕਾ ਕਰਦੀ ਹੈ।
ਖੜਕਾ ਕਰਨਾ
ਫਿਰ ਸੂਈ
ਸੂਈ ਆ ਦੇ ਲੋ, ਕਹਿੰਦੇ ਸੂਈ ਧਾਗੇ ਦਾ ਸੂਟ ਸਿਉਂਦਾ। ਇੰਨੀ ਵੀ ਵਿਹਲੀ ਨਹੀਂ ਮੈਂ,
ਪਹਿਲਾਂ ਦੇ ਚਾਲ ਬੱਲੀਏ, ਵਾਹ ਵਾਹ ਵਾਹ।
ਇੰਨੀ ਵੀ ਵਿਹਲੀ ਨਹੀਂ ਗੀ।
ਪਹਿਲਾਂ ਦੇ ਚਾਲ ਬੱਲੀਏ, ਸਾਡੀ ਪੱਟੀ ਦੇ ਤੇ
40 ਡਿਗਰੀ ਅੱਜ ਹੋ ਤਾਪਮਾਨ।
ਪਹਿਲਾਂ ਦੇ ਚਾਲ ਬੱਲੀਏ।
ਖਬਰ ਆ ਕਿੰਨਾ ਡਿਗਰੀ ਆ, ਸਾਨੂੰ ਕੀ ਪਤਾ।
16 ਡਿਗਰੀ ਉੱਤੇ ਅਸੀਂ ਏਸੀ ਚਲਾ।
ਇੰਨਾ ਪਤਾ ਵੀ ਗਰਮੀ ਬਹੁਤ ਜ਼ਿਆਦਾ ਹੈ, ਡਿਗਰੀਆਂ ਡੁਗਰੀਆਂ ਦਾ ਨਹੀਂ ਆਪਾਂ ਨੂੰ ਪਤਾ।
ਪੈਰ ਮੱਚਦੇ ਨੇ ਜੇ ਧੁੱਪੇ ਰੱਖਦੀ।